ਹਾਂਜੀ ਸਰ।
ਸਟਾਰਟ ਜੀ। ਹਾਂਜੀ ਸਰ।
ਓਏ ਪ੍ਰਧਾਨ ਜੀ, ਜਗ੍ਹਾ ਖਾਲੀ ਕਰ ਦਿਓ ਆ ਭਾਈ, ਦੋ ਬੰਦੇ ਖਾਲੀ ਕਰੇ ਭਾਈ ਸਾਹਿਬ।
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਸੀਪੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀ ਸਾਹਿਬ ਸ੍ਰੀ ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸਐਚਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਆਪਾਂ ਤਾਈ ਦੇ ਅੱਗੇ ਪ੍ਰਧਾਨ ਸਾਈਡ ਤੇ ਆ ਜੀ।
ਸ਼ਰਮਾ ਜੀ, ਸਾਇਲੈਂਟ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਣ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀਆਂ ਜਿਹੜੀਆਂ ਉਹ ਬਰਾਮਦ ਕਰਾਈਆਂ। ਇੱਕ ਇਹਨਾਂ ਕੋਲ ਦਾਤ ਮਿਲਿਆ ਲੋਹੇ ਦਾ, ਅ, ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਅੱਗੇ ਤੋਂ ਸਾਡੇ ਕੋਲ ਰਿਮਾਂਡ ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਕੁ- ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂਜੀ ਹਾਂਜੀ ਇੱਕ ਬੰਦੇ ਤੇ ਅੰਕੁਸ਼ ਕੁਮਾਰ ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ ਆਦੀ?
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ।
ਤੇ ਪਹਿਲਾਂ ਇਹਨਾਂ ਤੇ ਕਿੰਨੇ ਮੁਕੱਦਮੇ ਦਰਜ ਹੈ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ ਤੇ, ਅੰਕੁਸ਼ ਤੇ।
ਤੇ ਕਿਹੜੇ ਏਰੀਏ 'ਚੋਂ ਜ਼ਿਆਦਾ ਇਹ ਕਰਦੇ ਸੀਗੇ ਚੋਰੀ, ਕਿਹੜੇ ਏਰੀਏ 'ਚੋਂ ਜ਼ਿਆਦਾ ਹੋਈ?
ਚੋਰੀ ਤਾਂ ਸਾਰੇ ਏਰੀਆ ਤੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਚੋਰੀ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕੇ ਦਿੰਦੇ ਕਿਵੇਂ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿਤੇ।
ਸਰ
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ, ਅਜੇ ਰਿਮਾਂਡ ਤੇ ਹੈ।
ਸਰ, ਸੌਫਟ ਸੌਫਟ ਟਾਰਗੇਟ ਕਿਹੜੇ ਹੁੰਦੇ? ਸੌਫਟ ਟਾਰਗੇਟ ਕਿਹੜੇ ਇਹਨਾਂ ਦੇ?
ਸੌ ਰੁਪਏ ਟਾਗਾ ਜਿਹੜਾ ਵਹੀਕਲ ਲਾਪਰ ਖੜਾ ਹੁੰਦਾ ਸੀ, ਕਿਤੇ ਪਾਰਕਿੰਗ ਖੜਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਏ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤਾਂ ਸਰ ਰੇਲਵੇ ਸਟੇਸ਼ਨ ਹੈ ਔਰ ਅ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਉੱਪਰ, ਉਸ ਕਾਫੀ ਰਾਤ ਵਾਲੇ ਕਾਫੀ ਤੇ ਅ, ਬੰਦੇ ਖੜੇ ਹੁੰਦੇ ਨੇ ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਦੀ ਵਿੱਚ।
ਨਹੀਂ, ਹੁਣ ਉਹ ਉਹੀ ਗੱਲ ਸਰੀ ਕਰ ਰਹੇ ਉੱਥੇ ਪੈਟਰੋਲਿੰਗ।
ਸਰ, ਇਹ ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀਸੀਆਰ ਨੂੰ ਵੀ ਕੀਤਾ ਗਿਆ, ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਆ ਵੈਨਾਂ, ਉਹਨਾਂ ਨੂੰ ਵੀ ਅਹ, ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਹੈ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਰਿਕਾਰਡ ਵੀ ਹੈਗਾ ਦਾ ਬੈਕਗ੍ਰਾਉਂਡ ਕੁਝ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ। ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਆਰੋਪੀ ਦੇ ਫੋਟੋ ਕਰਕੇ।
ਉਹ ਆ ਗਏ ਬੰਦੇ।
ਮਾਈਕ ਚੱਕ ਲਓ।
ਆ ਬੰਦ ਕਰੋ, ਚੱਕ ਲੈਂਦੇ ਹਾਂ।